ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਗਲੀ ਦੇ ਵਿੱਚ ਲੱਗੇ ਗਮਲੇ ਨੂੰ ਲੈ ਕੇ ਦੋ ਗੁਆਂਢੀਆਂ ਦੇ ਵਿਚਕਾਰ ਝਗੜਾ ਹੋਇਆ ਹੈ ਦੱਸਦੀ ਹੈ ਕਿ ਇੱਕ ਗਲੀ ਦੇ ਵਿੱਚ ਹਾਂ ਗਮਲਾ ਪਿਆ ਹੋਇਆ ਸੀ ਜਿਸ ਨੂੰ ਲੈ ਕੇ ਵਿਵਾਦ ਹੋਇਆ ਤੇ ਦੋ ਗੁਆਂਢੀ ਹੀ ਆਪਸ ਦੇ ਵਿੱਚ ਪਿੱੜ ਗਏ ਇੰਨੀ ਇੱਕ ਗੱਲ ਨੂੰ ਵੱਧ ਜਾਂਦੀ ਏ ਤਾਂ ਦੋਵਾਂ ਧਿਰਾਂ ਦੇ ਵਿੱਚਕਾਰ ਹੱਥੋ ਪਾਈ ਵੀ ਹੋਈ ਹੈ ਇੱਕ ਦੂਜੇ ਤੇ ਸੱਟਾਂ ਵੀ ਲੱਗੀਆਂ ਨੇ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਵੇਖ ਸਕਦੇ ਹੋ ਝਗੜੇ ਨੂੰ ਲੈ ਕੇ ਪਹਿਲਾਂ ਪੁਲਿਸ ਆਉਂਦੀ ਇਹ ਹੈ ਤੇ ਉਸ ਤੋਂ ਬਾਅਦ ਜਿਵੇਂ ਹੀ ਪੁਲਿਸ ਮੌਕੇ ਤੇ ਆਪਣੀ ਗੱਡੀ ਲੈ ਕੇ ਜਾਂਦੀ ਹੈ ਤਾਂ ਇੱਕ ਧਿਰ ਦੇ ਵੱਲੋਂ ਫੋਨ ਦੇ ਉੱਤੇ ਵੀਡੀਓ ਬਣਾਈ ਜਾਂਦੀ ਹੈ ਜਿਸ ਦਾ ਵਿਰੋਧ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਕੀਤਾ ਜਾਂਦਾ ਹੈ ਅਤੇ ਫੋਨ ਦੇ ਵਿੱਚ ਵੀਡੀਓ ਬਣਾਉਣ ਨੂੰ ਲੈ ਕੇ ਦੋਵਾਂ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਹੈ ਉੱਥੇ ਤੁਹਾਨੂੰ ਦੱਸ ਦਈਏ ਕਿ ਉਸ ਪੁਲਿਸ ਮੁਲਾਜ਼ਮ ਦੀ ਬੇਟੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ CRPF ਦੇ ਵਿੱਚ ਨੌਕਰੀ ਕਰਦਾ ਹੈ ਸਰਕਾਰੀ ਮੁਲਾਜ਼ਮ ਹੈ ਜਿਸ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਦਿਨ ਜੋ ਝਗੜਾ ਹੋਇਆ ਸੀ ਉਸ ਟਾਈਮ ਉਸ ਨੌਜਵਾਨ ਦੇ ਵੱਲੋਂ ਘਰ ਦੀਆਂ ਔਰਤਾਂ ਦੀਆਂ ਫੋਨ ਦੇ ਉੱਪਰ ਵੀਡੀਓ ਬਣਾਈ ਜਾ ਰਹੀ ਸੀ ਜਿਸ ਦਾ ਵਿਰੋਧ ਜਾਂ ਦੋਨਾਂ ਦੇ ਪਿਤਾ ਵੱਲੋਂ ਕੀਤਾ ਗਿਆ ਜੋ ਕਿ ਇੱਕ ਪੁਲਿਸ ਮੁਲਾਜ਼ਮ ਨੇ ਤਾਂ ਉਸ ਨੌਜਵਾਨ ਵੱਲੋਂ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਜਿਸ ਕਰਕੇ ਵਿਵਾਦ ਹੋਇਆ ਉੱਥੇ ਮੌਕੇ ਉੱਤੇ ਝਗੜਾ ਹੋ ਗਿਆ ਝਗੜੇ ਦੌਰਾਨ ਪੁਲਿਸ ਮੁਲਾਜ਼ਮ ਵਰਦੀ ਵੀ ਫਾੜੀ ਗਈ ਹੈ ਸੀਸੀਟੀਵੀ ਤਸਵੀਰਾਂ ਤੁਹਾਡਾ ਸਾਂਝੀਆਂ ਕਰ ਰਹੇ ਹਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਵੇਂ ਤਰ੍ਹਾਂ ਦੇ ਵਿੱਚ ਹੱਥੋਪਾਈ ਹੋਈ ਹੈ ਮੌਕੇ ਦੇ ਉੱਤੇ ਔਰਤਾਂ ਵੀ ਆਪਸ ਦੇ ਵਿੱਚ ਥੱਪੜੋ ਥੱਪੜੀਆਂ ਹੋ ਗਈਆਂ ਨੇ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ ਦਾ ਸਵੇਲੇ ਦੀ ਦਾ ਵੱਡੀ ਖਬਰ ਕਰ ਰਹੀ ਆ ਤੁਹਾਡੇ ਨਾਲ ਸਾਂਝੀ ਮੈਂ ਰੁਪਿੰਦਰ ਕੌਰ ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਤੇ ਸਾਡਾ ਸਾਡੇ ਗਵਾਨੀਆਂ ਨਾਲ ਕਾਫੀ ਦਿਨ ਤੋਂ ਝਗੜਾ ਚੱਲ ਰਿਹਾ ਤਿੰਨ ਚਾਰ ਸਾਲ ਤੋਂ ਇਹਨਾਂ ਨੇ ਸਾਨੂੰ ਬਹੁਤ ਜ਼ਰਾ ਰੰਗ ਪਹਿਚਾਨ ਕੀਤਾ ਕੱਲ ਪਾਪਾ ਮੇਰੇ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਕਰੀਬ ਕੋਈ 8:30 ਵਜੇ ਦਾ ਟਾਈਮ ਸੀਗਾ ਤੇ ਉਹਨੇ دیر ਨੂੰ ਹਗੀ ਮਗੜ ਦੀ ਪੁਲਸ ਆ ਕੇ ਨਾਲ ਸ਼ਮਸ਼ੇਰ ਸਿੰਘ ਆ ਕੇ ਜਿਹੜਾ ਕਿ ਸਾਡੇ ਸਾਹਮਣੇ ਦੀਵਾਰ ਸਾਡੀ ਦੀਵਾਰ ਨਾਲ ਨਹੀਂ ਸਾਡੇ ਸਾਹਮਣੇ ਗਵਾਨੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ ਉਹ ਚੁੱਕਣ ਵਾਸਤੇ ਆ ਗਏ ਤੇ ਮੇਰੇ ਪਾਪਾ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਦਾ ਡਿਪਟੀ ਸਾਹਮਣੇ ਟਾਈਮ ਦਿੱਤਾ ਆ ਅਸੀਂ ਉੱਥੇ ਜਾ ਕੇ ਫਿਰ ਗੱਲਬਾਤ ਕਰਕੇ ਅੱਗੇ ਫਿਰ ਗੱਲ ਕਰਾਂਗੇ ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੇਗੀ ਤੇ ਭੂਸ਼ਨ ਕੁਮਾਰ ਜਿਹੜਾ CRPF ਚ ਹੈਗਾ ਆ ਉਹਨੇ ਆ ਕੇ ਮੇਰੀ ਵੀਡੀਓ ਬਣਾਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਹਾ ਸਾਡੀ ਤੇ ਇੰਨੇ ਦਿਨ ਨੂੰ ਹੱਥੋਂ ਪਾਈ ਹੋ ਜਾਂਦੇ ਆ ਤੇ ਹੱਥੋਂ ਪਾਈ ਹੋਣ ਚ ਮੇਰਾ ਬ੍ਰਦਰ ਜਾਂਦਾ ਜਾਂ ਚੁੜਾਣ ਵਾਸਤੇ ਉਹਨਾਂ ਨੂੰ ਤੇ ਇਨੀਦਰ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ ਤੇ ਕੋਈ ਤਿੱਕੀ ਨਿਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਆ ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ ਤੇ ਇਨੀਦਰ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀ ਪੈ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾ ਕੇ ਲੈ ਜਾਂਦੀ ਆ ਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੂਸ਼ਣ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀ ਪੈਂਦਾ ਆ ਤੇ ਬਸ ਸਾਡੀ ਸਾਨੂੰ ਕਾਰਨ ਕੀ ਹੈ ਝਗੜੇ ਦਾ ਕਾਰਨ ਕੀ ਹੈ ਜੀ ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ ਸਾਡੀ ਬਗੀਚੀ ਬਣੀ ਸੀ ਇਹਨੇ ਉਹ ਵੀ ਤੜਾ ਦਿੱਤੀ ਉਸ ਤੋਂ ਬਾਅਦ ਗਮਲੇ ਪਏ ਸੀ ਇਹਨੇ ਉਹ ਵੀ ਚੁਕਾ ਦਿੱਤੇ ਫਿਰ ਸਾਡੇ ਮਕਾਨ ਤੇ ਦੇ ਦਿੱਤੇ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ ਤੇ ਇਹਨਾਂ ਕੇ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚਲ ਜਾਈਏ ਸਾਡਾ ਕੋਰਨਰ ਵਾਲਾ ਮਕਾਨ ਆ ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕੋਈ ਇੱਥੋਂ ਮਕਾਨ ਵੇਚ ਦੋ ਤੇ ਸਾਨੂੰ ਆਪਣਾ ਮਕਾਨ ਦੇ ਦੋ ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ ਹੋਰ ਕੋਈ ਤੰਗੀ ਨਹੀਂ ਐਸ ਤੋਂ ਇਲਾਵਾ ਤੁਸੀਂ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ ਇਹ ਸਾਨੂੰ CRPF CRPF ਚ ਹੋਂਦੀਆਂ ਧਮਕੀਆਂ ਲਾਉਂਦਾ ਹਰ ਸ਼ਨੀਵਾਰ ਐਤਵਾਰ ਇੱਥੇ ਆਂਦਾ ਆ ਹੋਣ ਵਿਆ 4 ਤਰੀਕ ਦਾ ਇੱਥੇ ਆਇਆ ਇਹਨੂੰ ਅਜ 18-19 ਦਿਨ ਹੋ ਗਏ ਆ ਇਹਨੂੰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ CRPF ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ ਕਿਸ CRPF ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਡ ਮੱਲੇ ਨੂੰ ਤੰਗ ਪਰੇਸ਼ਾਨ ਕਰੇ ਇਹ ਵੀ ਆ ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ ਇੱਥੇ ਆਣ ਕੇ ਇਨਕੁਆਇਰੀ ਕਰਨ ਇਹਨੂੰ ਪੁੱਛਣ ਮੱਲੇ ਚ ਇਨਕੁਆਇਰੀ ਕਰਨ ਵਿਸੇ ਗੋਣ ਅਤੇ ਗਲਤ ਕੋਣ ਆ ਕੋਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਹੈ ਪੁਲਿਸ ਕੰਪਲੇਟ ਕੀਤੀ ਤੁਸੀਂ ਹਾਂਜੀ ਬਿਲਕੁਲ ਅਸੀਂ ਪੁਲਿਸ ਕੰਪਲੇਟ ਵੀ ਕੀਤੀ ਆ ਕੀ ਮੰਗ ਕੀ ਕਰਦੇ ਜੀ ਮੰਗ ਸਾਨੂੰ ਇਹ ਵੀ ਸ ਨਹੀਂ ਸਾਨੂੰ ਤਾਂ ਅੰਗ ਪਰੇਸ਼ਾਨ ਕਰ ਰਿਹਾ ਆ ਉਹ ਤੇ ਸਾਰੀ ਇਨਕੁਆਇਰੀ ਕੀਤੀ ਜਾਵੇ ਮੈਂ ਮਨਜੀਤ ਕੌਰ ਪਤਨੀ ਜਗਿੰਦਰ ਸਿੰਘ ਤੇ ਭਦਰਕਾਲੀ ਦੀ ਰਹਿਣ ਵਾਲੀ ਜੀ ਮੈਂ ਕੀ ਘਟਨਾਈ ਜੀ ਜਿਹੜਾ ਝਗੜਾ ਆ ਕੀ ਘਟਨਾਈ ਮੇਰੇ ਹਸਬੰਡਾ ਪੰਜਾਬ ਪੁਲਿਸ ਵਿੱਚ ਨੇ ਤੇ ਉਹ ਆਪਣਾ ਹਥਿਆਰ ਹੋ ਰੇ ਸੀ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਕੇ ਚੱਲੇ ਹੀ ਤੇ ਉਹਨੇ ਦੇ ਦਕਰ ਐ ਸਹੀ ਸ਼ਮਸ਼ੇਰ ਸਿੰਘ ਉਹ ਆ ਗਏ ਸਾਹਮਣੇ ਸਾਡੇ ਕੋਲ ਖੰਭਣੇ ਲੱਗੇ ਸੀ ਉਹ ਚੁੱਕਣ ਵਾਸਤੇ ਤੇ ਇਹਨਾਂ ਮੇਰੇ ਹਸਬੰਡ ਨੇ ਇਹਨਾਂ ਨੂੰ ਰੋਕਿਆ ਆ ਤੇ ਇਹ ਰੁਕੇ ਨਹੀਂਗੇ ਤੇ ਆਪਣਾ ਇਹ ਹਾਨੂੰ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਹੋਇਆ ਸੀ 11 ਵਜੇ ਦਾ ਵੀ 11 ਵਜੇ ਹੀ ਉਥੇ ਪੇਸ਼ ਹੋਣਾ ਹੈ ਤੇ ਇਹਨਾਂ ਨੂੰ ਰੋਕਨ ਦੇ باوجود ਵੀ ਨਹੀਂ ਇਹ ਰੁਕੇ ਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ ਉਹ ਵੀ ਆਏ ਉਹਨਾਂ ਨੇ ਰੋਕੇ ਰੱਖ ਕੇ ਸਮਝਾਇਆ ਇਹਨਾਂ ਨੂੰ ਤੇ ਉਹ ਐਸੇ ਜਿਹੇ ਉਹ ਚਲੇ ਗਏ ਆ ਉਥੋਂ ਤੇ ਇਹ ਓਨੀ دیر ਤੱਕ ਫਿਰ ਇਸ ਤੋਂ ਬਾਅਦ ਪੂਛਣ ਕਮਰ ਜਿਹੜਾ ਇਹ ਆਣ ਕੇ ਤੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੇ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਹਸਬੰਦ ਨੇ ਇਹਨਾਂ ਨੂੰ ਰੋਕਣਾ ਚਾਇਆ ਇਨੇ ਉਤੋਂ ਗਾਲ ਕੱਢ ਦਿੱਤੀ ਭੂਸ਼ਨ ਕਮਾਰ ਨੇ ਤੇ ਉਹ ਵੇਂਦੇ ਵੇਂਦੇ ਤੱਕ ਹੱਥੋਂ ਪਾਈ ਹੋ ਗਈ ਸ਼ੁਰੂ ਹੋ ਗਈ ਤੇ ਮੇਰੇ بیٹے ਨੇ ਇਹਨੇ ਜਾ ਕੇ ਛਡਾਣਾ ਸ਼ੁਰੂ ਕੀਤਾ ਇਹਦੇ ਬਣੀ ਉਹਨਾਂ ਨੇ ਕੀ ਮਾਰ ਦਿੱਤਾ ਤੇ ਸਾਰੇ ਇਹਦੇ ਹੱਥ ਤੇ ਬਲੀਡਿੰਗ ਸ਼ੁਰੂ ਮੇਨ ਕਾਰਨ ਇਹ ਵੀ ਮੈਂ ਗਮਲੇ ਰੱਖਿਓ ਸੀ ਆਪਣੇ ਗੇਟ ਦੇ ਅੱਗੇ ਤੇ ਉਹ ਇਹਨੇ ਚਕਵਾਏ ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ ਉਹ ਇਹਨੇ ਤੜਵਾਈ ਫਿਰ ਗਮਲੇ ਰੱਖਿਓ ਵੀ ਇਹਨੇ ਚਕਵਾ ਦਿੱਤੇ ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੀਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਲਾ ਬਣਾਇਆ ਹੋਇਆ ਹੈ ਤੇ ਹੁਣ ਉਸ ਤੋਂ ਬਾਅਦ ਇਹਨੇ ਫਿਰ ਡੀਐਸਪੀ ਤੇ ਫਿਰ ਇਹਨੇ ਦਰਖਾਸਤ ਦੇ ਕੇ ਤੇ ਹੁਣ ਇਹਨੇ ਆ ਵਾਰਦਾਤ ਕਰ ਦਿੱਤੀ। ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦੋ ਤੇ ਮੈਂ ਖਰੀਦਾਂਗਾ ਮੈਂ। ਇਥੋਂ ਮਕਾਨ ਛੱਡ ਕੇ ਤੁਸੀਂ ਚਲੇ ਜਾਓ ਤੁਸੀਂ। ਕੀ ਨੂੰ ਮੰਨਤੀ ਕਰਦੇ ਸੀ। ਅਸੀਂ ਹੁਣ ਆਪਣਾ ਇਹ ਕਹਿੰਦੇ ਆ ਵੀ ਸਾਨੂੰ ਨੰਦੇ ਨੇ ਪੂਰਾ ਨਿਆਂ ਦਿੱਤਾ ਜਾਵੇ। ਇਹਦੇ ਮਹਿਕਮੇ ਨੂੰ ਵੀ ਪਤਾ ਲੱਗੇ ਵੀ ਇਹ ਕੀ ਕਰਦਾ ਇਹ ਦੂਜੇ ਦਿਨ ਛੁੱਟੀ ਲੈ ਕੇ ਘਰ ਆਇ ਰਹਿੰਦਾ ਹੈ ਤੇ ਇਹ ਮੇਰੇ ਹਸਬੰਦ ਦੀ ਨਾਲੇ ਵਰਦੀ ਵੀ ਪਾੜ ਦਿੱਤੀ ਹੈ। ਉਹਦੇ ਬਟਨ-ਬਟਨ ਸਾਰੇ ਤੋੜ ਦਿੱਤੇ ਮੇਰਾ ਟੋਪਸ ਉਹ ਵੀ ਇਹਨੇ ਦੀ ਘੁਸ਼ਣ ਘਮਾਰਦੀ ਵਾਈਫ ਨੇ ਉਹ ਖਿੱਚ ਕੇ ਲੈ ਗਈ ਜਦੋਂ ਮੇਰੇ ਹੱਥੀ ਪਈ ਹੈ ਤੇ ਉਹ ਖਿੱਚ ਕੇ ਲੈ ਗਈ ਨਾਲ ਹੀ ਮੈਂ ਇਹਨਾਂ ਤੋਂ ਬਹੁਤ ਦੁਖੀ ਹਾਂ 4-5 ਸਾਲ ਹੋ ਗਏ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਆ ਝਗੜਾ ਇਹ ਸੀਗਾ ਕਿ ਇੱਕ ਗਮਨੇ ਨੂੰ ਲੈ ਕੇ ਚੱਲਦਾ ਪਏ ਸੀ ਝਗੜਾ ਸੜਨ ਤੇ ਜਿਹੜਾ ਇਹ ਟਾਈਮ ਮਿਲਿਆ ਸੀਗਾ ਬੀਐਸਪੀ ਵੱਲੋਂ ਕਿ ਤੁਸੀਂ 11 ਵਜੇ ਨੇੜੇ ਆ ਜਿਓ ਤੇ ਉਸ ਤੋਂ ਪਹਿਲਾਂ ਇਹ ਸੁਮੇਸ਼ ਸਿੰਘ ਜੀ ਹੁੰਦੇ ਆ ਆਪਾਂ ਪਾਪਾ ਮੇਰੇ ਤਿਆਰ ਹੁੰਦੇ ਪਏ ਸੀ ਡਿਊਟੀ ਲਈ ਉਹ ਜਾਣ ਹੀ ਲੱਗੇ ਸੀ ਕਿ ਸਮਸ਼ੀਰ ਜੀ ਸੀਮ ਜੀ ਆਉਂਦੇ ਆ ਕਹਿੰਦੇ ਆ ਕਿ ਤੁਸੀਂ ਗਮਨਾ ਚੁੱਕ ਲੋ ਤਾਂ ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜਨ ਹੈਗਾ ਇਹ ਆ ਕਿ ਜੋ ਫੈਸਲਾ ਡੀਐਸਪੀ ਸਾਹਿਬ ਕਰਨਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ ਜੋ ਜੇ ਕਹਿਣਗੇ ਚੁੱਕ ਲੋ ਬਚੋਕ ਲਾਂਗੇ ਠੀਕ ਹੈ ਜੀ ਉਹਨਾਂ ਨੇ ਗੱਲ ਕਰਕੇ ਚਲੇ ਗਏ ਪੁਲਿਸ ਦੇ ਜੋ ਵੀ ਉਹਨਾਂ ਨੇ ਕਿਹਾ ਠੀਕ ਆ ਉਹ ਚਲੇ ਗਏ ਉਸ ਤੋਂ ਬਾਅਦ ਪੁਸ਼ਨ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ ਵੱਡੀ ਭੈਣ ਤੇ ਮੰਮੀ ਦੇ ਮਤਲਬ ਕਿ ਬੜੀ ਵੀਡੀਓ ਬਣਾਣੀ ਸ਼ੁਰੂ ਕਰ ਦਿੱਤੀ ਪਾਪਾ ਨੇ ਰੋਕਣਾ ਚਾਹਿਆ ਤੇ ਇਸੇ ਦੌਰਾਨ ਪੁਸ਼ਨ ਕੁਮਾਰ ਨਾਲ ਗੱਲ ਕਰਤੀ ਤੇ ਤੇ ਬਸ ਇਹ ਇੱਥੋਂ ਹੀ ਮਨ ਲੈ ਕਿ ਪੁਸ਼ਨ ਕੁਮਾਰ ਫਿਰ ਹਾਈਪਰ ਹੋ ਕੇ ਹੱਥੋ ਪੈਰ ਦੀ ਪੈ ਕੇ ਸ਼ੁਰੂ ਕਰਦੇ ਪਾਪਾ ਦੀ ਵਰਦੀ ਪਾੜਤੀ ਤੇ ਮੈਂ ਛਡਾਨ ਗਿਆ ਤੇ ਮੈਨੂੰ ਵੀ ਕਾਫੀ ਸਖੀ ਚੀਜ਼ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ ਤੇ ਤੇ ਮੇਰੀ ਸਜੀਪ ਨੇ ਇੱਕ ਬਾਤ ਵੀ ਕਾਫੀ ਤੀਜੇ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਨ ਲੈ ਕਿ ਸੱਟ ਪਈ ਯਾਰ 55 ਇੱਕ ਮਹੀਨ ਹੁਣ ਇਨਸਾਬ ਮਿਲਿਆ ਮਾਮਲਾ ਜਿਹੜਾ ਝੰਡਾ ਆਇਆ ਚੋ ਵੀ ਰਵੇ ਇਹ ਝਗੜਾ ਹੋਇਆ ਜੀ ਕੱਲ ਮਿਤੀ 21 1 2025 ਨੂੰ ਹੁਸ਼ਨ ਕੁਮਾਰ son of ਸਰਦਾਰੀ لال ਗਲੀ ਨੰਬਰ 3 ਉਹਦੇ ਗਵੰਡੀ ਐਸਆਈ ਜਵਿੰਦਰ ਸਿੰਘ ਜੋ ਮੇਰੇ ਖਲ ਪੀਸੀਆਰ ਜਾਂ ਟ੍ਰੈਫਿਕ ਤੇ ਤਨਾਤ ਨੇ ਉਹਨਾਂ ਦਾ ਆਪਸ ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ ਮਕਾਨ ਨੂੰ ਲੈ ਕੇ ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ ਉਹ ਹੁਸ਼ਨ ਕੁਮਾਰ ਨੇ ਖਰੀਦ ਲਿਆ ਸੀਗਾ ਉਦੀ ਵਜ੍ਹਾ ਕਰਕੇ ਇਹ ਆਪਸ ਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਸੱਟਾਂ ਲੱਗੀਆਂ ਦੋਨ ਡਾਕਟ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਇੱਕ ਗਮਲੇ ਦਾ ਕਹਿੰਦੇ ਪਏ ਆ ਕਿ ਗਮਲਾ ਚਿੱਕੋ ਜਿਹੜੀ ਗਮਲਾ ਜਿਹੜਾ ਵਾ ਜੇ ਕੋਈ ਰਸਤਾ ਰੋਕੂਗਾ ਕੋਈ ਚੀਜ਼ ਰਕਾਵਟ ਬਣੂਗੀ ਨਿਵਾਰਸ਼ ਤੇ ਉਹਨੂੰ 25 ਪੁਲਸ ਐਕਟ ਦੀ ਕਬਜ਼ੇ ਵਿੱਚ ਲੈ ਗਏ ਤੁਹਾਡੇ ਵੱਲੋਂ ਕੰਪਨੀ ਤੇ ਲਿਆ ਗਏ ਲਿਆ ਗਏ ਜੀ ਨੂੰ 25 ਕੀ ਕਾਰਵਾਈ ਚੱਲ ਰਹੀ ਲੋ ਜੋ ਜੋ ਐਮਐਲਆਰ ਆ ਰਹੀ ਆ ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਆਸਰਾਂ ਦੇ ਧਿਆਨ ਚ ਮੰਗਦਾ